ਜਿੱਦਣ ਦੇ ਭਾਉ ਨੂੰ ਸੀਟ ਮਿਲੀ ਆਣਾ ਵੱਡੇ ਵੱਡੇ ਲੀਡਰਾਂ ਨੇ ਪੂਛਾ ਚੁੱਕ ਕੇ ਆਪਣੇ ਆਪਣੇ ਘਰਾਂ ਨੂੰ ਭੱਜ ਲਿਆ ਤੇ ਹੁਣ ਉਹਨੇ ਆਪਣੇ ਨਿੱਕੇ ਮੋٹے ਚਮਚੇ ਚਾਟਿਆਂ ਨੂੰ ਲੋਕਾਂ ਤੋਂ ਗਾਲ੍ਹਾਂ ਖਾਣ ਲਈ ਅੱਗੇ ਕਰਤਾ ਵੀ ਤੁਸੀਂ ਸੀਟ ਸੰਭਾਲ ਲਓ ਰਾਣਾ ਗਰਜੀਤ ਇਹ ਗੱਲ ਮੰਨਿਆ ਵੀ ਮੇਰੇ ਮੁੰਡੇ ਨੇ ਸੀਟ ਲੜਨੀ ਸੀ ਜਿੱਦਣ ਭਾਉ ਦੀ ਅਨਾਊਂਸਮੈਂਟ ਹੋ ਗਈ ਉਸ ਦਿਨ ਇਹ ਭੱਜਿਆ ਤੇ ਹੁਣ ਗੱਲ ਪਾਲਟ ਕਿ ਉਹ ਮਾਦਰ ਬੰਦੇ ਦੇ ਗਲ ਪਾਉਂਦੇ ਤਾਂ ਕੁਲਵੀਰ ਤੇ ਵੀ ਕੁਲਵੀਰ ਨੇ ਲੜਨੀ ਸੀ ਤੇ ਦੂਜੇ ਪਾਸੇ ਜਿਹੜਾ ਕਾਲੀਆਂ ਦਾ ਕੁੱਤਾ ਚਾਉ ਚਾਉ ਕਰਦਾ ਮਾਲਕਾਂ ਤੋਂ ਹੁਣ ਗਾਲ੍ਹਾਂ ਪੈਂਦੀਆਂ ਜਦੋਂ ਮਾਲਕਾਂ ਨੂੰ ਵੀ ਤੇ ਮਾਲਕਾਂ ਤੋਂ ਇਹਨੂੰ ਵੀ ਪੈਂਦੀਆਂ ਵੀ ਤੂੰ ਜ਼ਬਾਨ ਘੱਟਵਾ ਤੇ ਫਿਰ ਵੀ ਉਹ ਚਾਉ ਚਾਉ ਕਰਦਾ ਕਿਉਂਕਿ ਕੁੱਤਾ ਝ ਹੋਇਆ ਜ਼ਬਾਨ ਬੋਣੀ ਆ ਉਹ ਹੁਣ ਮਾਲਕਾਂ ਦੇ ਹਿੱਸੇ ਦੀਆਂ ਲੜਨ ਤਾਂ ਲੈਣ ਲਈ ਮੈਦਾਨ 'ਚ ਆਇਆ ਉਹ ਵੀ ਇਸ ਕਰਕੇ ਲਿਆਂਦਾ ਗਿਆ ਕਿਉਂਕਿ ਮਜੀਠੀਏ ਉਹਨਾਂ ਨੇ ਪੂਛ ਛੱਡਿਆਂ ਚ ਲੈ ਕੇ ਇਥੋਂ ਭੱਜ ਲਿਆ ਤੇ ਬਲਟੋਏ ਨੂੰ ਅੱਗੇ ਕਰਤਾ ਵੀ ਹੁਣ ਮਾਲਕਾਂ ਨੂੰ ਖਤਰਾ ਪੈ ਗਿਆ ਤੇ ਬਲਟੂਆ ਸਾਹਿਬ ਕਰੋ ਕਿਰਪਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੱਦੜ ਦੇ ਭਾਉ ਨੂੰ ਸੀਟ ਮਿਲੀ ਆਣਾ ਵੱਡੇ ਵੱਡੇ ਲੀਡਰਾਂ ਨੇ ਪੂਛਾ ਚੁੱਕ ਕੇ ਆਪਣੇ ਆਪਣੇ ਘਰਾਂ ਨੂੰ ਭੱਜ ਲਿਆ ਤੇ ਹੁਣ ਉਹਨਾ ਆਪਣੇ ਨਿੱਕੇ ਮੋٹے ਚਮਚੇ ਚਾਟਿਆਂ ਨੂੰ ਲੋਕਾਂ ਤੋਂ ਗਾਲ੍ਹਾਂ ਖਾਣ ਲਈ ਅੱਗੇ ਕਰਤਾ ਵੀ ਤੂੰ ਹੀ ਸੀਟ ਸੰਭਾਲੋ ਰਾਣਾ ਗਰਜੀਤ ਇਹ ਗੱਲ ਮੰਨਿਆ ਵੀ ਮੇਰਾ ਮੁੰਡੇ ਨੇ ਸੀਟ ਲੜਨੀ ਸੀ ਜਿੱਦਣ ਭਾਉ ਦੀ ਅਨਾਉਂਸਮੈਂਟ ਹੋ ਗਈ ਉਹਦਨੇ ਭੱਜਿਆ ਤੇ ਹੁਣ ਗੱਲ ਪਲਟ ਕੇ ਉਹ ਮਾਦਰ ਬੰਦੇ ਦੇ ਗੱਲ ਪਾਉਂਦੇ ਪਏ ਕੁਲਵੀਰ ਦੇ ਵੀ ਕੁਲਵੀਰ ਨੇ ਲੜਨੀ ਸੀ ਕੁਲਵੀਰ ਨੇ ਕੋਈ ਸੀਟ ਨਹੀਂ ਲੜਨੀ ਸੀ ਚਲੋ ਸਾਡਾ ਨੇਰਲਾ ਬੰਦਾ ਅਸੀਂ ਫੇਰ ਵੀ ਸੱਚਾਈ ਦੱਸਦੇ ਹਾਂ ਵੀ ਕੋਈ ਸੀਟ ਨਹੀਂ ਸੀ ਇਹ 10 ਦਿਨ ਪਹਿਲਾਂ ਰਾਣੇ ਗੁਰਜੀਤ ਦੇ ਮੁੰਡੇ ਦੀਆਂ ਪੋਸਟਰ ਸultanpur ਵੀ ਪੈਂਦੀਆਂ ਸੀ ਹੋਰ ਜਗ੍ਹਾ ਤੇ ਵੀ ਪੈਂਦੀਆਂ ਸੀ ਰਾਣਾ ਆ ਰਿਹਾ ਰਾਣਾ ਆ ਰਿਹਾ ਜਿੱਦਣ ਭਾਉ ਦੀ ਸੀਟ ਅਨਾਉਂਸ ਹੋ ਗਈ ਉਹਦਨੇ ਪੂਛਾ ਚੁੱਕ ਕੇ ਵੱਡੇ ਭਾਦਰ ਬੰਦੇ ਤੇ ਬੱਤਰ ਬੱਤਰ ਹੋ ਗਏ ਤੇ ਦੂਜੇ ਪਾਸੇ ਜਿਹੜਾ ਕਾਲੀਆਂ ਦਾ ਕੁੱਤਾ ਚਾਉ ਚਾਉ ਕਰਦਾ ਮਾਲਕਾ ਤੋਂ ਹੁਣ ਗਾਲ੍ਹਾਂ ਪੈਂਦੀਆਂ ਜਦੋਂ ਮਾਲਕਾਂ ਨੂੰ ਵੀ ਤੇ ਮਾਲਕਾਂ ਤੋਂ ਇਹਨੂੰ ਵੀ ਪੈਂਦੀਆਂ ਵੀ ਤੂੰ ਜ਼ਬਾਨ ਘੱਟਵਾ ਤੇ ਫਿਰ ਵੀ ਉਹ ਚਾਉ ਚਾਉ ਕਰਦਾ ਕਿਉਂਕਿ ਕੁੱਤਾ ਜਿਹਾ ਹੋਇਆ ਜ਼ਬਾਨ ਬੋਣੀ ਆ ਉਹ ਹੁਣ ਮਾਲਕਾ ਦੇ ਹਿੱਸੇ ਦੀਆਂ ਲਾਨਤਾ ਲੈਣ ਲਈ ਮੈਦਾਨ 'ਚ ਆਇਆ ਉਹ ਵੀ ਇਸ ਕਰਕੇ ਲਿਆਂਦਾ ਗਿਆ ਕਿਉਂਕਿ ਮਜੀਠੀਏ ਉਹਨਾਂ ਨੇ ਪੂਛ ਚੱਡਿਆਂ 'ਚ ਲੈ ਕੇ ਇੱਥੋਂ ਭੱਜ ਲਿਆ ਬਲਟੂਆ ਨੂੰ ਅੱਗੇ ਕਰਤਾ ਵੀ ਹੁਣ ਮਾਲਕਾਂ ਨੂੰ ਖਤਰਾ ਪੈ ਗਿਆ ਤੇ ਬਲਟੂਆ ਸਾਹਿਬ ਕਰੋ ਕਿਰਪਾ ਤੇ ਫਿਰ ਵਫਾਦਾਰ ਜਿਹੜੇ ਬੰਦੇ ਹੁੰਦੇ ਉਹਨਾਂ ਫਿਰ ਵਫਾਦਾਰ ਬੰਦੇ ਤੇ ਕਾਨੂੰ ਕੁੱਤੇ ਹੁੰਦੇ ਉਹਨਾਂ ਫਿਰ ਅੱਗੇ ਤੇ ਹੁਣਾਂ ਹੀ ਡਾਂਗਾ ਖਾ ਲਈ ਕਿ ਮਾਲਕ ਦਾ ਨੁਕਸਾਨ ਨਾ ਹੋਵੇ ਹੁਣ ਵਾਰੀ ਸਾਡੀ ਆ ਹਾਜਤ ਕਰੀਏ ਉਹ ਕੰਮ ਬਲਟੂਆ ਦਾ ਬੜਿਆ ਸੋ ਜੇ ਇਹਨਾਂ ਜ਼ਬਾਨ ਮੂੰਹ 'ਚ ਨਾ ਪਾਈ ਵਾਰ-ਵਾਰ ਭਾਉ ਬਾਰੇ ਬੋਲਿਆ ਤੇ ਅਸੀਂ ਇਹਦਾ ਜਵਾਬ ਬੜਾ ਤਿੱਖਾ ਦੇਵਾਂਗੇ ਅੱਜ ਜਵਾਬ ਇੰਨਾ ਹੀ ਦੇਣਾ ਗਾਂ ਸਾਡੇ ਕੋਲ ਸਮਾਂ ਨਹੀਂ ਹੈਗਾ ਵੀ ਅਸੀਂ ਖਰਾਬ ਕਰੀਏ ਇਹਨਾਂ ਲਈ ਅਸੀਂ ਆਪਣਾ ਸਹੀ ਤਰੀਕੇ ਨਾਲ ਪ੍ਰਚਾਰ ਕਰਨਾ ਕਿ ਅਸੀਂ ਆਪ ਦਾ ਰਹਿੰਦਾ ਪ੍ਰਚਾਰ ਜਿਹੜਾ ਵਾ ਅਗਲਾ ਮਾਹੌਲ ਕੀ ਸਿਰਜਣਾ ਅਸੀਂ ਕਿਹੜੀ ਸਿਆਸਤ ਪੰਜਾਬ ਨੂੰ ਦਈਏ ਜਿਹੜੇ ਲੋਕ ਇਸ ਖਾਂਦੇ ਮਾਹੌਲ ਤੇ ਜਿਹੜੀਆਂ ਜੁੱਤੀਆਂ ਖਾਈ ਜਾਂਦੇ ਨੇ ਇਸ ਮਾਹੌਲ ਤੋਂ ਬਾਹਰ ਆ ਸਕਣ ਸਾਡੇ ਇਨਾਂ ਲੀਡਰਾਂ ਨੂੰ ਬੇਨਤੀ ਆ ਬੱਸ ਕਰੋ ਆਪਦੀਆਂ ਪ੍ਰਾਪਤੀਆਂ ਗਿਣਾਲੋ ਤੇ ਆਉਣ ਵਾਲੇ ਸਮੇਂ ਦੀਆਂ ਪ੍ਰਾਪਤੀਆਂ ਦੱਸ ਦਿਓ ਕੀ ਕਰੋਗੇ ਅਸੀਂ ਤੁਹਾਨੂੰ ਪ੍ਰਾਪਤੀਆਂ ਦੱਸਦੇ ਅਸੀਂ ਕੀ ਕਰਾਂਗੇ ਅਸੀਂ ਖਾਸਾ ਵੀਰਾਂ ਨੂੰ ਨਸ਼ੇ ਛਡਾਇ ਸੀ ਨਸ਼ੇ ਛਡਾਵਾਂਗੇ ਅਸੀਂ ਪੰਥਕ ਪੰਚਾਇਤਾਂ ਦੀ ਗੱਲ ਕਰਦੇ ਆ ਪਾਤਸ਼ਾਹੀ ਦਾਅਵੇ ਨਾਲ ਤੇ ਅਸੀਂ ਪਾਤਸ਼ਾਹੀ ਦਾਅਵੇ ਵਾਲੀਆਂ ਪੰਚਾਇਤਾਂ ਲੈ ਕੇ ਆਵਾਂਗੇ ਜਿਹੜੀਆਂ ਨਿੱਕੇ ਮੋٹے ਮਸਲੇ ਰਾਏ ਤੁਸੀਂ ਸਿਆਸਤਾਂ ਕਰਦੇ ਜੇ ਲੋਕਾਂ ਨੂੰ ਧੱਕੇ ਖਵਾਉਂਦੇ ਲੱਖਾਂ ਰੁਪਇਆ ਥਾਣਿਆਂ 'ਚ ਝਾੜਦੇ ਜੇ ਅਸੀਂ ਉਹ ਉਹਨਾਂ ਦੇ ਜੇਬਾਂ 'ਚ ਬਚਾ ਕੇ ਵਾਪਸ ਉਹਨਾਂ ਦੇ ਜੇਬਾਂ 'ਚ ਪਾਵਾਂਗੇ ਤੇ ਇਹ ਭੈੜਾ ਤਲਾਕ ਜਿਹੜਾ ਠਾਣੇ ਕਚਾਰੇ ਚ ਹੁੰਦਾ ਪਹਿਲੀ ਗੱਲ ਤੇ ਕਿਸੇ ਪਿੰਡ ਦੇ ਵਿੱਚ ਤਲਾਕ ਆ ਸੀ ਕੋਹਣ ਨਹੀਂ ਦਵਾਗੇ ਜਿਹੜੀ ਧੀ ਭਣ ਉੱਥੇ ਗੁਰੂ ਸਾਹਿਬ ਅੱਗੇ ਹਾਜ਼ਰ ਹੋ ਕੇ ਫੇਰੇ ਲੈ ਲੈਂਦੀ ਆ ਉਹ ਗੁਰੂ ਸਾਹਿਬ ਅੱਗੇ ਜਵਾਬ ਦੇ ਹੋਵੇ ਤੇ ਤ ਇਹ ਤਲਾਕ ਲੈਣਾ ਤੇ ਉੱਥੇ ਹੀ ਉਹ ਫੇਰੇ ਲੈ ਕੇ ਵੇਖ ਲੈ ਦੁਬਾਰਾ ਪੁੱਠੇ ਪੈਰੀ ਵੀ ਮੇਰਾ ਤਲਾਕ ਹੋਣ ਜੇ ਮੈਂ ਸਿੱਧੇ ਪੈਰੀ ਪਹਿਲਾਂ ਲੈ ਤੇ ਹੁਣ ਮੈਂ ਪੁੱਠੇ ਪੈਰੀ ਲੈ ਕੇ ਜੇ ਗੁਰੂ ਆ ਗਿਆ ਦਿੰਦਾ ਤੇ ਉਹ ਲੈ ਕੇ ਵੇਖ ਲਿਓ ਦਾ ਤਲਾਕ ਅਸੀਂ ਹੋਣ ਦਵਾਗੇ ਅਸੀਂ ਐਵੇਂ ਦੀ ਕੋਈ ਪੰਜਾਬ ਦੇ ਵਿੱਚ ਇੱਕ ਪੱਛਮੀ ਸੱਭਿਆਚਾਰ ਤੋਂ ਵੱਖਰੀ ਰਾਜਨੀਤੀ ਪਾਤਸ਼ਾਹੀ ਦਾਅਵੇ ਵਾਲੀ ਅਸੀਂ ਪੈਦਾ ਕਰਾਂਗੇ ਜਿਹੜੀ ਲੋਕਾਂ ਦੇ ਵਿੱਚ ਸਕੂਨ ਲੈ ਕੇ ਆਵੇ ਨਾ ਕਿ ਤੁਹਾਡੀ ਜਿਹੜੀ ਕਾਂਗਰਸ ਦੀ 47 ਤੋਂ ਪਹਿਲਾਂ ਦੀ ਲਿਆਂਦੀ ਹੋਈ ਰਾਜਨੀਤੀ ਅਜੇ ਤੱਕ ਚੱਲੀ ਜਾਂਦੀ ਹੈ ਜਿਹੜੀ ਵਰਲਡ ਦੇ ਵਿੱਚ ਕੰਟਰੋਲ ਕਰਨ ਲਈ ਬਣਾਈ ਗਈ ਸੀ ਤੁਸੀਂ ਉਹ ਹੀ ਬਿਊਰੋਕ੍ਰੇਸੀ ਨੂੰ ਪੰਜਾਬ ਦੇ ਵਿੱਚ ਲਾਗੂ ਕਰਤਾ ਅੱਜ ਲੋਕ ਤਰਾ-ਤਰਾ ਕਰਕੇ ਮਰ ਰਹੇ ਆ ਅਸੀਂ ਇਸ ਚੀਜ਼ ਤੋਂ ਪੂਰੀ ਨਜਾਤ ਦੇਣ ਦੀ ਕੋਸ਼ਿਸ਼ ਕਰਾਂਗੇ ਸੰਸਾਰ ਭਰ ਦੀ ਇੱਕ ਵੱਖਰੀ ਰਾਜਨੀਤੀ ਅਸੀਂ ਸਿਰਜਣਾ ਚਾਹਾਂਗੇ ਕਿ ਜਿਹੜੀ ਇੱਕ ਅਡੋਲਜੀ ਤੈਅ ਕਰਦੀ ਹੋਵੇ ਵੀ ਲੋਕਾਂ ਦੀ ਜ਼ਿੰਦਗੀ 'ਚ ਸਕੂਨ ਲੈ ਕੇ ਆਉਂਦੀ ਹੋਵੇ ਅਸੀਂ ਐਹੋ ਜੀ ਰਾਜਨੀਤੀ ਦੀ ਤਿਆਰੀ ਕਰਾਂਗੇ ਸੋ ਸਾਡੀ ਤੁਹਾਨੂੰ ਬੇਨਤੀ ਆ ਆਪ ਦੀ ਜ਼ੁਬਾਨ ਨੂੰ ਲਗਾਮ ਦੇ ਲੋ ਨਹੀਂ ਸੀ ਭੈੜੀ ਕਰਾਂਗੇ ਡਰਡੂ ਅੱਜ ਕੱਲ ਚੱਕਿਆ ਪਾ ਡਰਡੂ ਕੋਈ ਨਹੀਂ ਰੱਖਦਾ ਤੁਹਾਨੂੰ ਗਲੀ ਦੇ ਕੱਖ ਦੀ ਵੀ ਲੋੜ ਆ ਗਾਂ ਆਉਣ ਵਾਲੀ ਰਾਜਨੀਤੀ 'ਚ ਕਿਉਂਕਿ ਗਲੀ ਦਾ ਕੱਖ ਵੀ ਭਾਂਬੜ ਮਚਾਉਂਦਾ ਯਾਰ ਘਰ ਰਾਜਨੀਤੀ ਕਰਨੀ ਆ ਵੀ ਜਬਾਨ ਨੂੰ ਕੰਟਰੋਲ ਕਰ ਲਿਆ ਜੇ ਸਿੱਧੀ ਇੱਕੋ ਵਾਰੀ ਕਹਿਣੀ ਹੈ ਦੂਜੀ ਵਾਰੀ ਅਸੀਂ ਕਹਿਣਾ ਨਹੀਂ ਅਸੀਂ ਆਪਣਾ ਹੰਕ ਕੰਮ ਕਰਨਾ ਹੁਣ ਗੱਲ ਆਉਂਦੀ ਆ ਵੀ ਅਸੀਂ ਇਲੈਕਸ਼ਨਾਂ ਕਿਵੇਂ ਲੜਨੀ ਆ ਸਾਡੇ ਵਰਕਰਾਂ ਨੂੰ ਬੇਨਤੀ ਜਿਹੜੇ ਪਿੰਡਾਂ ਦੇ ਵਿੱਚ ਇਸ ਟਾਈਮ ਮੌਜੂਦ ਨੇ ਸਾਰਿਆਂ ਕੋਲ ਹੋ ਸਕਦਾ ਭਾਈ ਸਾਹਿਬ ਦੇ ਮਾਤਾ ਪਿਤਾ ਨਾ ਪਹੁੰਚ ਸਕਣ ਕਿਉਂਕਿ ਪਿੰਡ ਬਹੁਤ ਜ਼ਿਆਦਾ ਨੇ ਨੌ ਹਲਕੇ ਨੇ 200 ਪਿੰਡ ਜਿਹੜੇ ਜਿਹਾਉਂਦਾ ਤੇ ਜੇ ਨੌ ਹਲਕਿਆਂ ਦਾ ਪਿੰਡ 200 ਦੇ ਹਿਸਾਬ ਨਾਲ ਗਿਣ ਲਈਏ ਤੇ 1800 ਪਿੰਡਾਂ ਦਾ 1800 ਪਿੰਡ ਵਿੱਚ ਨਹੀਂ ਪਹੁੰਚਿਆ ਜਾਂਦਾ ਜੇ 1800 ਤੋਂ ਘਟਾ ਕੇ ਤੁਸੀਂ 1500 ਵੀ ਗਿਣ ਲਓ ਕਿਹੇ ਕੋਲ 150 ਵੀ ਹੋਵੇ ਦੁਆਬੇ ਏਰੀਆ 'ਚ ਤੇ ਜਿਹੜੇ ਹਲਕੇ ਪੈਂਦੇ ਸਾਡੇ ਨਾਲ ਸੁਲਤਾਨਪੁਰ ਤੇ ਕਪੂਰ ਖਲਾ ਪਰ ਅਸੀਂ ਨਹੀਂ ਕਵਰ ਕਰ ਪਾਵਾਂਗੇ ਸੋ ਜਿੱਥੇ-ਜਿੱਥੇ ਆਵਾਜ਼ ਪਹੁੰਚਣੀ ਸੋਸ਼ਲ ਮੀਡੀਆ 'ਨਾ ਪਹੁੰਚਣੀ ਆ ਬੈਨਰ ਆ ਰਹੇ ਜਰੂਰ ਪਹੁੰਚੂਗੀ ਪੋਸਟਰ ਆ ਰਹੇ ਪਹੁੰਚੂਗੀ ਤੁਸੀਂ ਆਪਣੀ ਜ਼ਮੀਰ ਤੋਂ ਕੰਮ ਲੈ ਕੇ ਇਹ ਵੋਟ ਪੋਲ ਕਰਨੀ ਆ ਤੇ ਪਾਉ ਦੇ ਹੱਕ 'ਚ ਜਦੋਂ ਵੋਟ ਪੋਲ ਕਰਨੀ ਆ ਚੋਰਾ ਮੰਗਣੀ ਕਰਨੀ ਵੀ ਮੈਂ ਚੋਰੀ ਛਿਪੇ ਪੜਾਇਆ ਗੱਜ ਕੇ ਵੱਜ ਕੇ ਇਹ ਵੋਟਪਾਲ ਕਰਨੀ ਤੇ ਬਾਹਰ ਆ ਕੇ ਫਤੇ ਦਾ ਜਕਾਰਾ ਗਜਾਉਣਾ ਤਾਂ ਜੋ ਮੋਹਰ ਲੱਗ ਜਾਵੇ ਵੀ ਅਸੀਂ ਵੋਟ ਪਾਏ ਆ ਨਹੀਂ ਤੇ ਜਿਹੜਾ EVM ਸਿਸਟਮ ਆ ਆਪਾਂ ਹਰ ਵਾਰ ਚੀਕਾ ਮਾਰਦੇ ਸਾਡੇ ਬੰਦੇ ਹਾਰ ਜਾਂਦੇ ਆ ਹੋ ਸਕਦਾ ਟੱਕਰ ਇੰਨੀ ਕਿ ক্লোਜ਼ ਵਿਖਾ ਦੇਣ ਸਾਨੂੰ 11500 ਵੋਟ ਤੇ ਹਾਰ ਦਾ ਵਿਖਾ ਦੇਣ ਤੇ ਕਹਿ ਦੇਣ ਵੀ ਯਾਰ ਟੱਕਰ ਬਹੁਤ ਹੋਈ ਆ ਵੋਟਾਂ ਬੜੀਆਂ ਸੀ ਫਿਰ ਸਾਡੇ ਮਨ 'ਚ ਵੀ ਇਹ ਰਹਿਣਾ ਜੇ ਵੋਟਾਂ ਤੇ ਬੜੀਆਂ ਪਈਆਂ ਪਰ ਅਸੀਂ ਲੱਗ ਜਾ ਕੇ ਹਾਰ ਕੇ ਅਸੀਂ ਇਸ ਟਾਈਮ ਹਾਰ ਨਹੀਂ ਰਹੇ ਅਸੀਂ ਲੀਡ ਤੇ ਬੈਠੇ ਆਂ ਘੱਟੋ ਘੱਟ 3-4 ਲੱਖ ਦੀ ਲੀਡ ਤੇ ਸੋ ਸਾਨੂੰ ਇਹ ਗੱਲ ਸਮਝਣੀ ਪਊ ਸੱਚ ਬੋਲਣਾ ਪਊ ਅਸੀਂ ਕੋਈ ਚੋਰਾਂ ਦੇ ਪੁੱਤ ਨਹੀਂ ਇੰਨਾ ਵਾਂਗੋ ਐਮਬੀਡਕਰ ਵਰਗੇ ਦੇ ਸੰਵਿਧਾਨ 'ਚ ਜਿਹੜੇ ਆ ਕੇ ਪੜ ਗਏ ਆ ਸੰਵਿਧਾਨ ਤੇ ਸੋਹਣਾ ਲਿਖਿਆ ਸੀ ਪਰ ਆ ਚੋਰ ਜਿੰਨੇ ਉਹਦੇ ਸੰਵਿਧਾਨ 'ਚ ਆ ਕੇ ਪੜ ਗਏ ਅਸੀਂ ਇੰਨਾ ਵਰਗੇ ਚੋਰ ਨਹੀਂ ਅਸੀਂ ਖਾਲਸਾ ਹੀ ਸੰਵਿਧਾਨ ਦੇ ਖਾਲਸੇ ਸੱਚੇ ਪੁੱਤਰ ਆ ਗੁਰੂ ਸਾਹਿਬ ਦੇ ਘਰੋਂ ਅਰਦਾਸ ਕੀਤੀ ਆ ਤੇ ਅਰਦਾਸ ਕਰਕੇ ਤੁਰੇ ਆ ਸੱਚ ਬੋਲਣਾ ਸੱਚ ਦੀ ਰਾਜਨੀਤੀ ਦਾ ਅਸੀਂ ਰਾ ਦੇਣਾ ਸੋ ਜਿੰਨੇ ਵੋਟ ਪਉਣੀ ਭਾਈ ਆਪਣੀ ਵੋਟ ਗੱਜ ਵੱਜ ਕੇ ਪਾਇਓ ਚੋਰੀ ਛਿਪੇ ਨਾ ਪਾਇਓ ਅੱਜ ਤੋਂ ਕਹਿਣਾ ਸ਼ੁਰੂ ਕਰ ਦੋ ਤੇ ਇਹਨਾਂ ਕੋਲ ਮਾਫੀ ਮੰਗ ਲਓ ਵੀ ਗਾਹ ਵੇਖਾਂਗੇ ਅੱਜ ਅਸੀਂ ਅਮਰਤਪਾਲ ਵੇਖਣਾ ਇੰਨੀਆਂ ਕੱਜ ਦੀਆਂ ਬੇਨਤੀਆਂ ਕਰਨੀਆਂ ਸੀ ਨਾਲੇ ਇਹਨਾਂ ਨੂੰ ਥੋੜੀ ਜਿਹੀ ਅਕਲ ਦੇਣੀ ਵੀ ਬੰਦੇ ਬਣ ਜਾਓ ਗਾਂਵਾਰੀ ਸਾਡੀ ਆ ਰਹੀ ਆ ਅਮਰਤਪਾਲ ਸਿੰਘ ਨੂੰ ਹੀ ਜਿਟਾ ਕੇ ਤੋਰਨਾ ਜਦੋਂ ਤੱਕੀ ਹੋਊਗੀ ਤੁਹਾਨੂੰ ਗਲੀ ਦੇ ਕੱਖਾਂ ਦੀ ਵੀ ਲੋੜ ਆ ਤੁਹਾਨੂੰ ਤੇ ਚੋਰ ਕੁੱਤੀ ਹਰ ਪਾਸੇ ਚਾਹੀਦੀ ਹੁੰਦੀ ਜਦੋਂ ਤੁਹਾਨੂੰ ਚਾਹੀਦੀ ਹੋਊਗੀ ਉਹਦਾ ਆਪ ਦੀ ਇਕੱਠੀ ਕਰਦੇ ਰਹੋ ਹੁਣ ਸਾਨੂੰ ਆਪ ਦੇ ਖਾਲਸੇ ਪੰਥ ਦੀ ਸਾਜਣਾ ਵਾਸਤੇ ਆਪ ਦੇ ਸਿੰਘ ਚਾਹੀਦੇ ਆ ਆਪ ਦੀ ਜ਼ੁਬਾਨ ਨੂੰ ਲਗਾਮ ਤੇ ਲਿਓਣ ਜਦੋਂ ਦੇ ਭਾਉ ਨੂੰ ਸੀਟ ਮਿਲੀ ਆਣਾ ਵੱਡੇ ਵੱਡੇ ਲੀਡਰਾਂ ਨੇ ਪੂਛਾ ਚੁੱਕ ਕੇ ਆਪਣੇ ਆਪਣੇ ਘਰਾਂ ਨੂੰ ਭੱਜ ਲਿਆ ਤੇ ਹੁਣ ਉਹਨਾ ਆਪਣੇ ਨਿੱਕੇ ਮੋٹے ਚਮਚੇ ਚਾਟਿਆਂ ਨੂੰ ਲੋਕਾਂ ਤੋਂ ਗਾਲ੍ਹਾਂ ਖਾਣ ਲਈ ਅੱਗੇ ਕਰਤਾ ਵੀ ਤੁਸੀਂ ਸੀਟ ਸੰਭਾਲੋ ਰਾਣਾ ਗਰਜੀਤ ਇਹ ਗੱਲ ਮੰਨਿਆ ਵੀ ਮੇਰਾ ਮੁੰਡੇ ਨੇ ਸੀਟ ਲੜਨੀ ਸੀ ਜਿੱਦਣ ਬਾਉ ਦੀ ਅਨਾਉਂਸਮੈਂਟ ਹੋ ਗਈ ਉਹਦਨੇ ਭੱਜਿਆ ਤੇ ਹੁਣ ਗੱਲ ਪਲਟ ਕੇ ਉਹ ਮਾਦਰ ਬੰਦੇ ਦੇ ਗੱਲ ਪਾਉਂਦੇ ਪਏ ਕੁਲਵੀਰ ਦੇ ਵੀ ਕੁਲਵੀਰ ਨੇ ਲੜਨੀ ਸੀ ਤੇ ਦੂਜੇ ਪਾਸੇ ਜਿਹੜਾ ਕਾਲੀਆਂ ਦਾ ਕੁੱਤਾ ਚਾਉ ਚਾਉ ਕਰਦਾ ਮਾਲਕਾ ਤੋਂ ਹੁਣ ਗਾਲ੍ਹਾਂ ਪੈਂਦੀਆਂ ਜਦੋਂ ਮਾਲਕਾਂ ਨੂੰ ਵੀ ਤੇ ਮਾਲਕਾਂ ਤੋਂ ਇਹਨੂੰ ਵੀ ਪੈਂਦੀਆਂ ਵੀ ਤੂੰ ਜ਼ਬਾਨ ਘੱਟਵਾ ਤੇ ਫਿਰ ਵੀ ਉਹ ਚਾਉ ਚਾਉ ਕਰਦਾ ਕਿਉਂਕਿ ਕੁੱਤਾ ਜਿਹਾ ਹੋਇਆ ਜ਼ਬਾਨ ਬੋਣੀ ਆ ਉਹ ਹੁਣ ਮਾਲਕਾ ਦੇ ਹਿੱਸੇ ਦੀਆਂ ਲਾਨਤਾ ਲੈਣ ਲਈ ਮੈਦਾਨ 'ਚ ਆਇਆ ਉਹ ਵੀ ਇਸ ਕਰਕੇ ਲਿਆਂਦਾ ਗਿਆ ਕਿਉਂਕਿ ਮਜੀਠੀਏ ਹੋਣਾ ਨੇ ਪੂਛ ਚੱਡਿਆਂ ਚ ਲੈ ਕੇ ਇਥੋਂ ਭੱਜ ਲਿਆ ਤੇ ਬਲਟੂਏ ਨੂੰ ਅੱਗੇ ਕਰਤਾ ਵੀ ਹੁਣ ਮਾਲਕਾਂ ਨੂੰ ਖਤਰਾ ਪੈ ਗਿਆ ਤੇ ਬਲਟੂਆ ਸਾਹਿਬ ਕਰੋ ਕਿਰਪਾ